ਉਹ ਬਾਗੀ, ਤੇਰਾ ਟਾਈਮ ਹੋ ਗਿਆ ਪੁੱਤ, ਸਟੇਜ ਤੋਂ ਉਤਰ ਜਾ, ਮੈਂ ਹੁਣ ਹੋਰ ਪਾਰਟੀ ਲਾਉਣੀ।
ਦੋਸਤੋ, ਸਵਾਗਤ ਹੈ ਤੁਹਾਡਾ ਦੇਸੀ ਤੜਕੇ ਦੇ ਉੱਤੇ। ਅੱਜ ਗੱਲ ਕਰਾਂਗੇ ਬਾਗੀ ਛਿੰਦੇ ਵਾਲੇ ਦੇ ਬਾਰੇ। ਬਾਗੀ ਛਿੰਦੇ ਵਾਲੇ ਨੂੰ ਤੇ ਤੁਸੀਂ ਜਾਣਦੇ ਹੀ ਹੋਗੇ ਦੋਸਤੋ ਕਿ ਆਪਣੇ ਗਾਣਿਆਂ ਤੇ ਆਪਣੇ ਚਰਚਿਆਂ ਨਾਲ ਬੜਾ ਮਸ਼ਹੂਰ ਹੈ। ਕੱਲ ਇੱਕ ਮੇਲੇ ਉੱਤੇ ਇੱਕ ਮਹੰਤ ਨੇ ਬਾਗੀ ਨੂੰ ਸਟੇਜ ਤੋਂ ਉਤਰਨ ਲਈ ਥੱਲੇ ਕਹਿ ਦਿੱਤਾ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਇੱਕ ਬੜੀ ਵੱਡੀ ਕੰਟਰੋਵਰਸੀ ਵੀ ਛਿੜ ਗਈ ਅਤੇ ਉਸ ਕੰਟਰੋਵਰਸੀ ਤੋਂ ਬਾਅਦ ਬਾਗੀ ਨੂੰ ਲਾਈਵ ਆਣ ਕੇ ਸਭ ਕੁਝ ਸੱਚ ਦੱਸਣਾ ਪਿਆ ਕਿ ਉੱਥੇ ਮੌਕੇ ਤੇ ਹੋਇਆ ਕੀ ਸੀ। ਵੈਸੇ ਦੋਸਤੋ, ਮੈਂ ਤੁਹਾਨੂੰ ਦੱਸਦਾ ਕਿ ਇਹਦੇ ਵਿੱਚ ਬਾਗੀ ਦੀ ਕੋਈ ਵੀ ਗਲਤੀ ਨਹੀਂ ਸੀ। ਬਾਗੀ ਨੇ ਲਾਈਵ ਆਣ ਕੇ ਇਹ ਦੱਸਿਆ ਕਿ ਉੱਥੇ ਕਾਰ ਪਾਰਕਿੰਗ ਦੀ ਜਗ੍ਹਾ ਬਹੁਤ ਗਲਤ ਸੀ ਅਤੇ ਜਿੱਧਰਲੀ ਸਾਈਡ ਤੋਂ ਮੈਂ ਐਂਟਰ ਕੀਤਾ, ਉਧਰ ਵਾਲੀ ਸਾਈਡ ਕੋਈ ਵੀ ਮਹੰਤ ਨਹੀਂ ਸੀ ਬੈਠਾ ਅਤੇ ਉੱਦਾਂ ਵੀ ਮੇਲੇ ਦੇ ਵਿੱਚ ਸੱਤ ਤੋਂ ਅੱਠ ਮਹੰਤ ਸੀ, ਮੈਨੂੰ ਨਹੀਂ ਸੀ ਪਤਾ ਕਿ ਕਿਹੜੇ ਮਹੰਤ ਨੇ ਮੈਨੂੰ ਸੱਦਿਆ ਏ। ਪਰ ਮੈਂ ਸਾਰਿਆਂ ਕੋਲੋਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ ਕਿ ਮੇਰਾ ਕਿਸੇ ਨੂੰ ਵੀ ਠੇਸ ਪਹੁੰਚਾਉਣ ਦਾ ਕੋਈ ਵੀ ਸ਼ੌਂਕ ਨਹੀਂ ਸੀ ਅਤੇ ਸਭ ਕੋਲੋਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ ਅਤੇ ਸਾਰਿਆਂ ਨੂੰ ਇਹੋ ਕਹਿਣਾ ਹਾਂ ਕਿ ਕੋਈ ਵੀ ਕੰਟਰੋਵਰਸੀ ਜਾਂ ਕਿਸੇ ਨੂੰ ਮਾੜਾ ਚੰਗਾ ਨਾ ਬੋਲੋ, ਜੋ ਵੀ ਹੋਇਆ ਏ ਅਣਜਾਣੇ ਵਿੱਚ ਹੋਇਆ ਏ। ਦੋਸਤੋ, ਇਸ ਸਭ ਬਾਰੇ ਤੁਹਾਡੇ ਕੀ ਵਿਚਾਰ ਨੇ? ਕਮੈਂਟਾਂ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਅਤੇ ਇਹ ਵੀ ਦੱਸਿਓ ਕਿ ਬਾਗੀ ਦੀ ਉੱਥੇ ਗਲਤੀ ਸੀਗੀ ਜਾਂ ਫਿਰ ਨਹੀਂ।